ਤਹਿਸੀਲ ਫਿਲੌਰ ਦੇ ਵੱਖ-ਵੱਖ ਸਕੂਲਾਂ 'ਚ ਜ਼ਰੂਰਤਮੰਦ ਬੱਚਿਆਂ ਨੂੰ ਗਰਮ ਕੱਪੜੇ ਵੰਡੇ ਗਏ। ਉੱਜਵਲ ਗਰਗ ਪ੍ਰਧਾਨ north India textile mills association ਅਤੇ ਅਖੀਲੇਸ਼ ਮੈਂਗੀ ਮੈਮੋਰੀਅਲ ਸੁਸਾਇਟੀ ਲੁਧਿਆਣਾ ਵੱਲੋਂ ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮਨਸੂਰਪੁਰ ਅਤੇ ਸ਼੍ਰੀ ਦਸਮੇਸ਼ ਕਾਨਵੈਂਟ ਹਾਈ ਸਕੂਲ ਅੱਟੀ 'ਚ ਜ਼ਰੂਰਤਮੰਦ ਬੱਚਿਆਂ ਨੂੰ ਗਰਮ ਕੱਪੜੇ ਵੰਡੇ ਗਏ। ਇਸ ਦੀ ਜਾਣਕਾਰੀ ਦਿੰਦੇ ਹੋਏ ਲੁਕੇਸ਼ ਮੈਂਗੀ ਨੇ ਦੱਸਿਆ ਕਿ ਉਪਰੋਕਤ ਕੰਪਨੀ ਅਤੇ ਸੁਸਾਇਟੀ ਲਗਾਤਾਰ ਅਜਿਹੇ ਕਰਮ ਕਰਦੀ ਰਹਿੰਦੀ ਹੈ ਤਾਂ ਜੋ ਜ਼ਰੂਰਤਮੰਦ ਵਿਦਿਆਰਥੀ ਜਾਂ ਵਿਅਕਤੀ ਇਸ ਸਰਦੀ 'ਚ ਠੰਡ ਤੋਂ ਬਚ ਸਕਣ। ਉਹਨਾਂ ਅੱਗੇ ਕਿਹਾ ਕਿ ਸੁਸਾਇਟੀ ਅਤੇ ਕੰਪਨੀ ਇੱਥੋਂ ਤੱਕ ਹੀ ਸੀਮਿਤ ਨਹੀਂ ਬਲਕਿ ਸਮੇਂ-ਸਮੇਂ ਤੇ ਮੈਡੀਕਲ ਕੈਂਪ, ਜ਼ਰੂਰਤਮੰਦ ਵਿਦਿਆਰਥੀਆਂ ਦੇ ਲਈ ਕਿਤਾਬਾਂ ਅਤੇ ਫੀਸਾਂ ਦਾ ਪ੍ਰਬੰਧ ਵੀ ਕਰਦੀ ਹੈ। ਉਹਨਾਂ ਦਾ ਧੰਨਵਾਦ ਕਰਦੇ ਹੋਏ ਲੈਕਚਰਾਰ ਪ੍ਰਦੀਪ ਸਿੰਘ ਨੇ ਕਿਹਾ ਕਿ ਇਹ ਮਾਣ ਵਾਲੀ ਗੱਲ ਹੈ ਕਿ ਸਾਡੇ ਦੇਸ਼ 'ਚ ਅਜਿਹੀਆਂ ਕੰਪਨੀਆਂ ਅਤੇ ਸੁਸਾਇਟੀਆਂ ਹਨ ਜੋ ਆਪਣੇ ਵੱਲੋਂ ਸਮਾਜ ਪ੍ਰਤੀ ਬਣਦੀ ਜ਼ਿੰਮੇਵਾਰੀ ਨੂੰ ਬਾਖੂਬੀ ਨਿਭਾ ਰਹੀਆਂ ਹਨ। ਸਕੂਲ ਪ੍ਰਿੰਸੀਪਲ ਹਰਦੀਪ ਸਿੰਘ ਨੇ ਵੀ ਉਹਨਾਂ ਦਾ ਉਚੇਚੇ ਤੌਰ ਤੇ ਧੰਨਵਾਦ ਕੀਤਾ ਅਤੇ ਕਿਹਾ ਕਿ ਜ਼ਰੂਰਤਮੰਦ ਬੱਚਿਆਂ ਨੂੰ ਬ੍ਰਾਂਡਿਡ ਮਾਰਕੇ ਵਾਲੇ ਗਰਮ ਜਰਸੀਆਂ ਮਿਲਣ ਨਾਲ ਬੱਚੇ ਖੁਸ਼ੀ ਮਹਿਸੂਸ ਕਰ ਰਹੇ ਹਨ। ਉਹਨਾਂ ਅੱਗੇ ਕਿਹਾ ਕਿ ਉਹਨਾਂ ਦੇ ਸਕੂਲ 'ਚ ਪਹਿਲਾਂ ਵੱਖ ਵੱਖ ਦਾਨੀ ਸੱਜਣ ਸਕੂਲ 'ਚ ਬੱਚਿਆਂ ਨੂੰ ਵਰਦੀਆਂ ਵੰਡਦੇ ਸਨ, ਪਰ ਲੁਕੇਸ਼ ਮੈਂਗੀ ਅਤੇ ਸੁਸਾਇਟੀ ਵੱਲੋਂ ਉਹਨਾਂ ਦੇ ਵਿਆਹ ਸ਼ਾਦੀਆਂ ਆਦਿ ਸਮਾਗਮਾਂ 'ਚ ਪਾਉਣ ਵਾਲੇ ਗਰਮ ਕੱਪੜੇ ਮਿਲਣ ਤੇ ਬੱਚਿਆਂ ਨੂੰ ਭਰਪੂਰ ਖੁਸ਼ੀ ਹੋਈ ਹੈ। ਇਸ ਮੌਕੇ ਸ਼੍ਰੀ ਦਸਮੇਸ਼ ਕਾਨਵੈਂਟ ਹਾਈ ਸਕੂਲ ਦੇ director Sukhdeep Singh, principal Baljinder Kumar, vice principal Sandeep Kaur, Ravinderjit Kaur, Amandeep Kaur, Harpreet Kaur, Palwinder Kaur, Ashok Kumar, Tarsem Lal, Rekha Mehta, Kulwinder Kaur, Aarti Bhardwaj, Amarjit Kaur, Hina Rakesh ਅਤੇ ਦੋਹਾਂ ਸਕੂਲਾਂ ਦੇ ਅਧਿਆਪਕ ਹਾਜ਼ਰ ਸਨ। AP news Punjabi ਲਈ ਫਿਲੌਰ ਤੋਂ ਪ੍ਰਭਪਾਲ ਦੀ ਖਾਸ ਰਿਪੋਰਟ।
ਲਿਮਟਿਡ ਉੱਜਵਲ ਗਰਗ, जो कि निटमा के Northern India Textile Mills Association के वाइस प्रेसिडेंट भी हैं, उनकी तरफ से और अखिलेश मैंगी मेमोरियल सोसाइटी की तरफ से आज हम नीडी स्टूडेंट्स जो हैं उनको स्वेटर वगैरह डिस्ट्रीब्यूट कर रहे हैं सर्दियों के मौसम में। ये एक गर्ग क्रेडिट लिमिटेड की तरफ से उनके CSR project का हिस्सा है। हम आभारी हैं गर्ग क्रेडिट लिमिटेड के, जिन्होंने इन सारे बच्चों की हेल्प की है और उनकी तरफ से गर्ग क्रेडिट लिमिटेड की मिस्टर उज्जवल गर्ग जो डायरेक्टर है, उनकी तरफ से ये एश्योरेंस दी गई है कि आगे भी वो ऐसी तरह की सपोर्ट करते रहेंगे। Thank you very much.
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।